ਚੋਣਾਂ ਦੇ ਦੌਰਾਨ ਹਲਕਾ sahnewal ਦੇ ਟੂਰ ਤੇ ਅੱਜ ਸਵੇਰ ਤੋਂ ਸਰਦਾਰ ਸ਼ਰਨਜੀਤ ਸਿੰਘ ਜੀ ਢਿੱਲੋਂ ਔਰ ਸੰਤਾ ਸਿੰਘ ਜੀ ਉਮੈਦਪੁਰੀ ਦੋਨੇ ਸੀਨੀਅਰ ਆਗੂ ਮੇਰੇ ਨਾਲ ਨੇ। ਸੰਗਤ ਦੇ ਵਿੱਚ ਬੜਾ ਭਾਰੀ ਉਤਸ਼ਾਹ ਵਾ। ਕੰਮ ਦੀ ਰੁੱਤ ਹੋਣ ਦੇ ਬਾਵਜੂਦ ਵੀ, ਗਰਮੀ ਹੋਣ ਦੇ ਬਾਵਜੂਦ ਵੀ, ਕੰਮਕਾਰ ਹੋਣ ਦੇ ਬਾਵਜੂਦ ਵੀ ਸੰਗਤ ਬਹੁਤ ਵੱਡੀ ਗਿਣਤੀ ਦੇ ਵਿੱਚ ਸੁਣਨ ਵਾਸਤੇ ਆ ਰਹੀ ਹੈ। ਮੈਂ ਸਮਝਦਾ ਵਾਂ ਕਿ ਲੋਕਾਂ ਨੇ ਮਨ ਬਣਾ ਲਿਆ ਹੋਇਆ ਕਿ ਸ਼੍ਰੋਮਣੀ ਅਕਾਲੀ ਦਲ ਦਾ ਸਾਥ ਦੇਣਾ, ਕਿਉਂਕਿ ਢਾਈ ਸਾਲ ਦੀ ਕਾਰਗੁਜ਼ਾਰੀ ਜਿਹੜੀ ਹੈ ਆਮ ਆਦਮੀ ਪਾਰਟੀ ਦੀ ਵੀ ਫੇਲ ਹੈ ਔਰ ਕਾਂਗਰਸ ਨੂੰ ਪਿਛਲੇ ਪੰਜ ਸਾਲ ਦੇ ਕੇ ਵੀ ਲੋਕ ਲੋਕ ਸਭਾ ਵਿੱਚ ਪਛਤਾ ਰਹੇ ਨੇ। ਸੋ ਬਸ ਸ਼੍ਰੋਮਣੀ ਅਕਾਲੀ ਦਲ ਜਿਹੜਾ ਉੱਭਰ ਕੇ ਸਾਹਮਣੇ ਆਊਗਾ ਔਰ ਮੈਂ ਸੀਟ ਜਿੱਤ ਕੇ ਪਾਰਟੀ ਦੀ ਝੋਲੀ ਵਿੱਚ ਪਾਊਂਗਾ।
ਲੱਡੂਆਂ ਨਾਲ ਤੋਲਿਆ ਜਾ ਰਿਹਾ, ਕਿੰਨਾ ਕੁ ਪਿਆਰ ਮਿਲਿਆ ਲੋਕਾਂ ਨੂੰ?
ਲੱਡੂਆਂ ਨਾਲ ਬਹੁਤ ਪਿੰਡਾਂ ਦੇ ਵਿੱਚ ਸੰਗਤ ਨੇ ਤੋਲਿਆ। ਮੈਂ ਪਿਆਰ ਸਤਿਕਾਰ ਜਿਹੜਾ ਭੁੱਲ ਨਹੀਂ ਸਕਦਾ। ਇਹਦੇ ਪਿੱਛੇ ਇੱਕ ਮੁੱਖ ਕਾਰਨ ਇਹ ਹੈ ਕਿ ਸ਼੍ਰੋਮਣੀ ਅਕਾਲੀ ਦਲ ਪਿੰਡਾਂ ਦੀਆਂ ਸੱਥਾਂ ਤੋਂ ਚੱਲਣ ਵਾਲੀ ਪਾਰਟੀ ਹੈ, ਤਾਂ ਹੀ ਪਿੰਡ ਪਿੰਡ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਵਜੋਂ ਸਤਿਕਾਰ ਹੋ ਰਿਹਾ ਔਰ ਲੋਕ ਵੋਟਾਂ ਪਾਉਣ ਵਾਸਤੇ ਤਿਆਰ ਬੈਠੇ।
ਸੀਐਮ ਮਾਨ ਨੂੰ ਖੁਦ ਜਿਹੜਾ ਇੱਥੇ ਰੋਡ ਸ਼ੋਅ ਕਰਨਾ ਪੈ ਰਿਹਾ, ਦੋ ਤਰੀਕ ਨੂੰ ਆ ਰਿਹਾ ਭਗਵੰਤ ਮਾਨ ਤੇਤੀ ਫੁੱਟਾ ਰੋਡ ਤੇ, ਤੇ ਕਿਸ ਤਰ੍ਹਾਂ ਦੇਖਦੇ ਹੋ?
ਹਰ ਪਾਰਟੀ ਉਹਦੇ ਵੱਡੇ ਆਗੂ ਆਪਦੇ ਪਾਰਟੀ ਦੇ ਕੈਂਡੀਡੇਟਾਂ ਲਈ ਕੰਪੇਨ ਕਰਦੇ ਹੁੰਦੇ ਆ। ਇਹ 'ਚ ਕੋਈ ਵੱਡੀ ਗੱਲ ਨਹੀਂ ਹੈ, ਚਾਹੇ ਕੋਈ ਸੀਐਮ ਹੈ ਚਾਹੇ ਕੋਈ ਸੀਐਮ ਨਹੀਂ ਹੈ, ਆਪਣੀ ਪਾਰਟੀ ਦੇ ਲਈ ਪ੍ਰਚਾਰ ਕਰਨ ਸਭ ਨੇ ਜਾਣਾ ਹੁੰਦਾ। ਸੋ ਰੂਟੀਨ ਦੇ ਵਿੱਚ ਉਹ ਵੀ ਆ ਰਹੇ ਨੇ। ਮੈਂ ਸਮਝਦਾ ਵਾਂ ਕਿ ਉਹਨਾਂ ਨੂੰ ਵੱਧ ਜ਼ੋਰ ਲਾਉਣਾ ਪੈ ਰਿਹਾ, ਕਿਉਂਕਿ ਜੇ ਸਰਕਾਰ ਇੰਨੀ ਜ਼ਿਆਦਾ ਕੰਮ ਕਰ ਚੁੱਕੀ ਹੁੰਦੀ ਤਾਂ ਬੈਠੇ ਬਿਠਾਏ ਜਿੱਤਦੇ, ਲੇਕਿਨ ਉਹਨਾਂ ਨੂੰ ਅੱਜ ਪਿੰਡਾਂ 'ਚ ਕਈ ਕਿਸਮ ਦੇ ਵਿਰੋਧ ਦਾ ਸਾਹਮਣਾ ਪੈ ਕਰ ਰਿਹਾ, ਲੋਕ ਕਰ ਰਹੇ ਨੇ ਵਿਰੋਧ, ਉਹਨਾਂ ਦਾ ਸਾਹਮਣਾ ਕਰਨਾ ਪੈਂਦਾ ਕਿਉਂਕਿ ਕੰਮ ਨਹੀਂ ਹੋਏ। ਪੰਜਾਬ ਦੇ ਵਿੱਚ ਕੇਵਲ ਗੱਲਾਂ ਬਾਤਾਂ ਦੀ ਰਾਜਨੀਤੀ ਚੱਲ ਰਹੀ।
ਕਾਂਗਰਸ ਆਪਣੇ ਪੰਜੇ ਨੂੰ ਗੁਰੂ ਨਾਨਕ ਦੇ ਪੰਜੇ ਨਾਲ ਤੋਲ ਰਹੀ ਹੈ, ਤੇ ਕਿਵੇਂ ਦੇਖ?
ਪੰਜਾ ਇਹ ਇੱਕ ਜੂਨ ਦਾ ਦਿਨ ਜਿਹੜਾ ਹੈ, ਜਿਸ ਦਿਨ ਦਰਬਾਰ ਸਾਹਿਬ ਦੇ ਉੱਤੇ ਅਟੈਕ ਕੀਤਾ ਸੀ ਕਾਂਗਰਸ ਪਾਰਟੀ ਨੇ, ਇਹੀ ਕਲੀਅਰ ਕਰ ਦਿੰਦੀ ਹੈ ਲਾਈਨ ਕਿ ਪੰਜਾ ਜਿਹੜਾ ਵਾ ਖੂਨੀ ਹੈ ਕਿ ਗੁਰੂ ਨਾਨਕ ਦਾ ਪੰਜਾ ਵਾ।
ਹਾਂਜੀ,
ਰੁਝਾਨ ਤੁਸੀਂ ਦੇਖ ਹੀ ਲਿਆ, ਬਹੁਤ ਜ਼ਿਆਦਾ ਸੰਗਤ ਸੀਗੀ ਆਈ ਹੋਈ ਸੁਣਨ ਲਈ ਖਾਲਸਾ ਤੇ। ਸਾਨੂੰ ਉਮੀਦ ਆ ਵੀ ਲੋਕਾਂ ਦੇ ਵਿੱਚ ਐਤਕੀਂ ਅਕਾਲੀ ਦਲ ਨੂੰ ਵੋਟ ਪਾਉਣ ਨੂੰ ਕਾਫੀ ਜ਼ਿਆਦਾ ਉਤਸ਼ਾਹ ਦਿਖ ਰਿਹਾ ਵਾ। ਤੇ ਉਮੀਦਵਾਰ ਵੱਲੋਂ ਜੇ ਗੱਲ ਕਰੀਏ ਤਾਂ ਵਿਕਰਮਜੀਤ ਖਾਲਸਾ ਜੀ ਇੱਕ ਇਮਾਨਦਾਰ, ਬੇਦਾਗ ਉਮੀਦਵਾਰ ਨੇ ਤੇ ਉਹਨਾਂ ਦੀ ਜਿਹੜੀ ਪਰਿਵਾਰਕ ਹਿਸਟਰੀ ਆ, ਉਹ ਵੀ ਬਹੁਤ ਸਾਫ਼ ਸੁਥਰੀ ਆ ਤੇ ਸਾਨੂੰ ਉਮੀਦ ਆ ਕਿ ਵਧੀਆ ਲੀਡ ਦੇ ਨਾਲ ਹਲਕੇ ਦੇ ਵਿੱਚੋਂ ਤੇ ਫਤਿਹਗੜ੍ਹ ਸਾਹਿਬ ਕੰਸਟੀਚੁਐਂਸੀ ਦੇ ਵਿੱਚੋਂ ਜਿੱਤ ਪ੍ਰਾਪਤ ਕਰਨਗੇ।
ਨੌਜਵਾਨਾਂ ਦਾ ਕਿਸ ਤਰ੍ਹਾਂ ਸਮਰਥਨ ਮਿਲ ਰਿਹਾ ਅਕਾਲੀ ਦਲ ਨੂੰ?
ਨੌਜਵਾਨ ਤੁਸੀਂ ਦੇਖ ਹੀ ਰਹੇ ਹੋ ਜੀ, ਬਹੁਤ ਵਧੀਆ ਸਮਰਥਨ ਮਿਲ ਰਿਹਾ ਨੌਜਵਾਨਾਂ ਦਾ। ਨੌਜਵਾਨਾਂ ਦੇ ਵਿੱਚ ਬਹੁਤ ਜ਼ਿਆਦਾ ਉਤਸ਼ਾਹ ਵਾ, ਪਾਰਟੀ ਪ੍ਰਤੀ ਉਤਸ਼ਾਹ ਵਾ ਤੇ ਨੌਜਵਾਨ ਜੋ ਪਹਿਲਾਂ ਆਪਾਂ ਦੇਖ ਰਹੇ ਸੀ, ਜੋ ਪਹਿਲੀਆਂ ਪਾਰਟੀਆਂ ਤੋਂ ਕਹਿਣ ਦਾ ਮਤਲਬ ਤੰਗ ਆ ਕੇ ਨਵੇਂ ਇੱਕ ਦੁਬਾਰਾ ਪੁਰਾਣੀ ਪਾਰਟੀ ਨਾਲ ਫਿਰ ਜੁੜ ਜੁੜ ਰਹੇ ਨੇ।
ਹਾਂਜੀ, ਗੋਬਿੰਦ।
ਹਾਂਜੀ, ਇੱਕ ਜ਼ਿੰਮੇਵਾਰੀ ਤੁਹਾਨੂੰ ਮਿਲੀ ਆ ਯੂਥ ਲੀਡਰ ਹੋਣ ਦੇ ਨਾਤੇ, ਕਿਸ ਤਰ੍ਹਾਂ ਯੂਥ ਨੂੰ ਜਿਹੜੀਆਂ ਪਾਰਟੀ ਦੀਆਂ ਨੀਤੀਆਂ ਤੋਂ ਜਾਣੂ ਕਰਾ ਰਹੇ ਹੋ?
ਦੇਖੋ ਜੀ, ਜੋ ਜੋ ਆਪਣੇ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਦੀਆਂ ਉਪ ਉਪਲਬਧੀਆਂ ਕੀਤੀਆਂ ਹੋਈਆਂ ਨੇ, ਉਸ ਤਰ੍ਹਾਂ ਅਸੀਂ ਘਰ ਘਰ, ਪਿੰਡ ਪਿੰਡ ਜਾ ਕੇ ਯੂਥ ਨੂੰ ਨਾਲ ਲੈ ਕੇ ਜਾਣੂ ਕਰਵਾ ਰਹੇ ਹਾਂ। ਸੋ ਬਹੁਤ ਭਾਰੀ ਉਤਸ਼ਾਹ ਨੌਜਵਾਨਾਂ 'ਚ ਦੇਖਣ ਨੂੰ ਮਿਲ ਰਿਹਾ ਵਾ। ਜੋ ਇਹ ਪਾਰਟੀਆਂ ਨੂੰ ਮੌਕੇ ਦਿੱਤੇ ਨੇ, ਲੋਕ ਇਹਨਾਂ ਤੋਂ ਅੱਕ ਚੁੱਕੇ ਹਨ। ਹੁਣ ਟਾਈਮ ਸ਼੍ਰੋਮਣੀ ਅਕਾਲੀ ਦਲ ਦਾ ਹੈ। ਸੋ ਅੱਜ ਸਾਡੇ ਪਿੰਡ ਸਾਰੇ ਸਾਰਿਆਂ ਨੇ ਆ ਕੇ ਸਰਦਾਰ ਵਿਕਰਮਜੀਤ ਸਿੰਘ ਖਾਲਸਾ ਨੂੰ ਭਰੋਸਾ ਦਿਵਾਇਆ ਹੈ ਅਤੇ ਉਹਨਾਂ ਨੂੰ ਜਿਤਾ ਕੇ ਤੋਂ ਇੱਥੋਂ ਭੇਜਾਂਗੇ ਅਸੀਂ ਆਪਣੇ ਪਿੰਡ ਤੋਂ। ਸੋ ਬਹੁਤਾ ਨਾ ਕੋਈ ਕਹਿੰਦਾ ਹੋਇਆ ਆਪ ਜੀ।